ਅੱਜ ਮਹਿਦੀਪੁਰ ਵਾਲੇ ਬੰਨ੍ਹ ਤੇ ਆਪਾਂ ਖੜ੍ਹੇ ਆਂ। ਇਹ ਸਾਰੇ ਸੱਜਣ ਪਿੰਡ ਦੇ ਸਾਡੇ ਨਾਲ ਖੜ੍ਹੇ ਨੇ। ਇਹ ਉਹ ਸੱਜਣ ਨੇ ਜਿਨ੍ਹਾਂ ਦੀ ਸਾਰੀ ਪੈਲੀ ਆ ਬੰਨ੍ਹ ਤੋਂ ਪਰਲੇ ਬੰਨੇ ਸੀ। ਸਾਰੀ ਦੀ ਸਾਰੀ ਪੈਲੀ ਜਿਹੜੀ ਆ ਡੁੱਬ ਚੁੱਕੀ ਹੈ ਤੇ ਝੋਨਾ ਜਿਹੜਾ ਹੈ ਉਹ ਗਲ ਚੁੱਕਿਆ ਹੈ। ਹੁਣ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇੱਧਰ ਬਿਜਾਈ ਹੋਣੀ ਹੈ, ਉਦੋਂ ਥੋੜ੍ਹੀ ਡੀਜ਼ਲ ਦੀ, ਖਾਦ ਦੀ, ਜਿਹਨੂੰ ਆਪਾਂ ਫਰਟੀਲਾਈਜ਼ਰ ਕਹਿੰਦੇ ਆ, ਤੇ ਨਾਲੇ ਬੀਆਂ ਦੀ ਜਿਹੜੀ ਆ ਉਹ ਲੋੜ ਪੈਣੀ ਆ। ਆਹ ਸਾਰੀ ਤੁਸੀਂ ਪੈਲੀ ਵੇਖ ਸਕਦੇ ਹੋ, ਇਹਨਾਂ ਪਰਿਵਾਰਾਂ ਦੀ ਰੋਟੀ ਜਿਹੜੀ ਆ ਆਹ ਪੈਲੀ ਤੋਂ ਚੱਲਦੀ ਸੀ। ਤੇ ਕਿਸੇ ਦੀ ਇੱਧਰ 2.5 ਕਿੱਲੇ ਪੈਲੀ ਆ, ਕਿਸੇ ਦੀ 5 ਕਿੱਲੇ ਪੈਲੀ ਆ, ਕਿਸੇ ਦੀ 7 ਕਿੱਲੇ ਪੈਲੀ ਆ। ਸੋ ਇਹਨਾਂ ਦੇ ਘਰ ਚੱਲਦੇ ਹੀ ਇੱਧਰ ਜਿਹੜੀ ਆ ਉਹ ਪੈਲੀ ਤੋਂ ਸੀ। ਪਰ ਸਦਕੇ ਜਾਈਏ ਪੰਜਾਬ ਦੇ ਐਸੇ ਪੁੱਤਾਂ ਦੇ ਜਿਨ੍ਹਾਂ ਨੇ ਇੱਧਰ ਵੀ ਬੰਨ੍ਹ ਬੰਨ੍ਹਣ ਦੀ ਜਿਹੜੀ ਸੇਵਾ ਕੀਤੀ ਹੈ। ਮੈਂ ਸਾਰੀ ਸੰਗਤ ਨੂੰ, ਸਮੂਹ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਸੱਜਣਾਂ ਦੇ ਲਈ ਆਪਾਂ ਜਦੋਂ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੀ ਬਿਜਾਈ ਹੋਣੀ ਹੈ, ਉਸ ਸਮੇਂ ਤੇ ਆਪਾਂ ਬੀਆਂ ਦੀ ਤੇ ਨਾਲੇ ਖਾਦ ਦੀ ਸੇਵਾ ਜਿਹੜੀ ਆ ਉਹ ਵੱਧ ਚੜ੍ਹ ਕੇ ਕਰੀਏ, ਤਾਂ ਕਿ ਜੋ ਇਹ ਆਰਥਿਕ ਪੱਖ ਤੋਂ ਕਮਜ਼ੋਰ ਪਰਿਵਾਰ ਨੇ, ਉਹਨਾਂ ਦੀ ਜੇ ਬਾਂਹ ਫੜਨੀ ਹੈ ਤੇ ਸਾਡਾ ਸਭ ਤੋਂ ਪਹਿਲਾਂ ਉਹ ਫਰਜ਼ ਬਣਦਾ ਕਿ ਆਪਾਂ ਇਹਨਾਂ ਦੀ ਬਾਂਹ ਫੜੀਏ। ਸੋ ਇਹ ਉੱਤੇ ਦਿੱਤੇ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਲਾਗੇ ਬੰਨੇ ਹੋਰ ਵੀ ਕੋਈ ਪਿੰਡ ਹੈ ਆ ਮਹਿਦੀਪੁਰ ਦੇ ਲਾਗੇ ਬੰਨੇ ਤੇ ਜਿੱਥੇ ਇਹ ਸੇਵਾ ਦੀ ਲੋੜ ਹੈ, ਤੇ ਉਹ ਵੀ ਸਾਨੂੰ ਸੰਪਰਕ ਕਰ ਸਕਦੇ ਹੋ ਤੇ ਸੇਵਾ ਕਰਨ ਵਾਲੇ ਜਿਹੜੇ ਸੱਜਣ ਨੇ ਉਹ ਵੀ ਸੰਪਰਕ ਕਰ ਸਕਦੇ ਆ।